ਅਸਲਾਮ ਅਲੈਕਮ।
ਵਾਲੇਕੁਮ ਸਲਾਮ।
ਹਾਂਜੀ ਤਾਈ, ਤੁਹਾਡਾ ਨਾਮ ਕੀ ਆ?
ਬਸ਼ੀਰ ਅਹਿਮਦ।
ਬਸ਼ੀਰ ਅਹਿਮਦ। ਤੁਹਾਡੇ ਅ- ਅੱਬੂ ਜੀ ਦਾ ਨਾਮ ਕੀ ਸੀਗਾ?
ਅਲੀ ਮੁਹੰਮਦ।
ਤੁਸੀਂ ਕਿਹੜੇ ਪਿੰਡ ਦੇ ਸੀਗੇ ਰਹਿਣ ਵਾਲੇ?
ਭੱਟੀਆਂ।
ਠੀਕ ਠੀਕ। ਇੱਕ ਮੈਂ ਅੱਗੇ ਵੀਡੀਓ ਭੇਜੀ ਸੀ ਬਸ਼ੀਰ ਅਹਿਮਦ ਦੀ, ਉਹੀ ਪਿੰਡ ਸੀ ਤੁਹਾਡਾ ਵੀ?
ਉਹੀ ਤਾਂ ਇੱਕੋ ਇੱਕੋ ਗਲੀ 'ਚ ਘਰ ਤਾਂ ਉਹਨਾਂ ਦਾ, ਗਲੀ ਦੇ ਦੂਏ ਪਾਸੇ ਤਾਂ ਬਾਲੇ ਦਾ ਪੋਤਾ ਉਹ, ਮੈਂ ਸੂਬੇ ਦਾ ਪੋਤਾ ਹਾਂ।
ਅੱਛਾ ਅੱਛਾ। ਹਾਂਜੀ। ਅੱਛਾ ਅੱਛਾ। ਤੁਹਾਡੇ ਅੱਬੂ ਜੀ ਕੀ ਕੰਮ ਕਰਦੇ ਸੀਗੇ ਉੱਧਰ?
ਖੇਤੀਬਾੜੀ ਦਾ।
ਖੇਤੀਬਾੜੀ, ਠੀਕ ਠੀਕ।
ਨਾ।
ਤੁਹਾਡੀ ਉਮਰ ਕਿੰਨੀ ਸੀ?
ਮੇਰੀ ਉਮਰ ਤਕਰੀਬਨ ਜਿਹੜਾ ਹੁਣ ਹਿੰਦੂਆਂ ਦਾ ਹੈ ਆਪਣੇ ਵਿਕਰਮੀ ਸਨ ਛਿਹੱਤਰ, ਉਹ ਜਦ ਉੱਨੀ ਸੌ ਨੱਬੇ ਤਾਂ
ਠੀਕ ਠੀਕ। ਯਾਨੀ ਟੋਟਲ ਉਮਰ ਕਿੰਨੀ ਬਣਦੀ ਸੀ ਤੁਹਾਡੀ?
ਉਹਦੇ ਛਿਹੱਤਰ ਇਹ ਤੇ ਬਾਰਾਂ ਉਹ ਪਾ ਲਾ ਛਿਹੱਤਰਾਂ 'ਚ।
ਠੀਕ ਠੀਕ।
ਇੰਨੀ ਉਮਰ ਤੀ।
ਮਾਸ਼ਾਅੱਲਾ, ਜਵਾਨ ਸੀ ਤੁਸੀਂ ਠੀਕ ਠਾਕ ਫਿਰ ਤਾਂ, ਗੱਭਰੂ ਹੈ।
ਹਾਂ, ਮੈਂ ਤਗੜਾ, ਮੈਂ ਤਾਂ ਮੈਂ ਤਾਂ ਹੁਣ ਵੀ ਸਾਰੇ ਭੱਟੀਆਂ ਨਕਸ਼ਾ ਛਾਪ ਦੇਵਾਂ।
ਅੱਛਾ,
ਹਾਂ।
ਤੁਸੀਂ ਕਬੱਡੀ ਕਬੱਡੀ ਵੀ ਖੇਡਦੇ ਰਹੇ ਹੋ ਜੀ?
ਨਹੀਂ, ਮੈਂ ਨਹੀਂ ਤਾਂ ਖੇਲਦਾ ਕਬੱਡੀ।
ਅੱਛਾ, ਸ਼ੌਕ ਸ਼ੌਕ ਸੀਗਾ, ਕਹਿੰਦੇ ਕਬੱਡੀ ਬੜੀ ਮਸ਼ਹੂਰ ਸੀ ਭੱਟੀਆਂ ਦੀ, ਹੈਂ?
ਹਾਂ, ਕਬੱਡੀ ਬਥੇਰੇ ਲੋਕ ਖੇਲਦੇ, ਪਰ ਮੈਂ ਨਹੀਂ ਤਾਂ ਖੇਲਦਾ।
ਠੀਕ ਠੀਕ।
ਹਾਂ, ਬਾਕੀ ਕੁਨਬਾ ਜਿਹੜਾ ਸਾਡਾ ਉਹ ਮੇਰਾ ਤਾਇਆ ਦਾ ਨਾਂ ਹੀ ਲਾਹੀ ਤਾ, ਫਤਿਹ ਮੁਹੰਮਦ ਤੇ ਕਾਸਮ ਮੁਹੰਮਦ ਉਹਦੇ ਪੁੱਤ ਤੇ ਉਹਨਾਂ ਕੋਲ ਇੱਜੜ ਤਾ, ਉਹ ਬੱਕਰੀਆਂ ਦਾ ਕੰਮ ਕਰਦੇ ਤੇ ਸਾਡਾ ਬਾਲ ਜਿਹੜਾ ਉਹਨਾਂ ਦੀ ਆਪਣੀ ਜ਼ਮੀਨ ਹਲ ਬਾਹੀ ਕਰਦਾ ਤਾ।
ਤੇ ਹਾਂਜੀ। ਅੱਛਾ ਅੱਛਾ, ਯਾਨੀ ਉਹ ਬੱਕਰੀਆਂ ਦਾ ਇੱਜੜ ਚਾਰਦੇ ਸੀਗੇ।
ਹਾਂ, ਉਹਨਾਂ ਦਾ ਇੱਜੜ ਤਾ। ਤੇ ਚਾਚਾ ਮੇਰਾ ਤਾਂ ਜਿਹੜਾ ਉਹ ਵੀ ਬਾਹੀ ਦਾ ਕੰਮ ਕਰਦਾ, ਉਹਦਾ ਨਾਂ ਇਬਰਾਹੀਮ ਤਾ।
ਠੀਕ ਠੀਕ।
ਇਹ ਤਿੰਨ ਭਰਾ ਤੇ ਮੇਰੇ ਪਿਓ ਹੋਣੀ, ਤਿੰਨ ਇਹਨਾਂ ਦੇ ਤਾਏ ਦੇ ਪੁੱਤ ਤੇ ਬੜੇ ਨਾਂ ਅੱਲਾ ਬਖਸ਼, ਛੋਟੇ ਨਾਂ ਅਲੀ ਸ਼ੇਰ ਤੇ ਛੋਟੇ ਨਾਂ ਪੀਰੂ।
ਅੱਛਾ। ਠੀਕ ਠੀਕ ਠੀਕ।
ਇਹ ਬਾਈ ਉਹਨਾਂ ਦੇ ਤਾਏ ਦੇ ਪੁੱਤ ਤੇ।
ਅੱਛਾ।
ਹਾਂ,
ਤੇ ਉਹ ਪਿੰਡ ਦਾ ਕੋਈ ਨਕਸ਼ਾ ਨੁਕਸ਼ਾ ਜੀ, ਕਿ ਵੀ ਮਸਜਿਦ?
ਮਸਜਿਦ ਪਿੰਡ ਤੇ ਸ਼ਮਾਲ ਵਾਲੇ ਪਾਸੇ ਦੀ ਥੋੜ੍ਹੀ ਜਿਹੀ
ਅੱਛਾ।
ਇੱਕ ਕਿੱਲਾ ਕੁ ਜ਼ਮੀਨ ਛੱਡ ਕੇ ਸਾਰੇ ਪਿੰਡ ਤੋਂ ਬਾਹਰ ਤੀ, ਨਾਲ ਟੋਭਾ ਤਾਂ ਬਹੁਤ ਬੜਾ, ਤੇ ਉੱਥੋਂ ਇੱਕ ਰਾਹ ਕੌੜੀ ਨੂੰ ਜਾਂਦਾ ਤਾ ਜਿਹੜੇ ਸਾਡੇ ਗੋਤੀਆਂ ਦਾ ਪਿੰਡ ਤਾ, ਤੇ ਇੱਕ ਆ ਰੇਲ ਵਾਲੇ ਪਾਸੇ ਨੂੰ ਜਾਂਦਾ ਤਾ।
ਠੀਕ ਠੀਕ। ਹਾਂਜੀ।
ਦੋ ਰਾਹਾਂ ਦੇ ਵਿਚਾਲੇ ਤੀ ਮਸਜਿਦ ਵੀ ਤੇ ਟੋਭਾ ਵੀ।
ਠੀਕ ਠੀਕ।
ਹਾਂ, ਬਾਕੀ
ਤੇ ਉਹ ਉੱਥੇ ਬੰਦੇ ਕਿਹੜੇ ਕਿਹੜੇ ਬੈਠੇ ਸੀ ਕੋ, ਯਾਨੀ ਕਿ ਕਿਹੜੇ ਕਿਹੜੇ ਮਜ਼ਹਬ ਦੇ ਬੰਦੇ ਸੀਗੇ?
ਮਜ਼ਹਬ ਦੇ ਜੀ ਨਾਈ ਤੇ ਹਿੰਦੂ ਜਾਂ ਬਾਹਮਣ ਤੇ ਹਿੰਦੂ, ਇਹ ਖੱਤਰੀ ਤੇ ਜਿਹੜੇ ਦੁਕਾਨਾਂ ਕਰਦੇ ਤੇ, ਬਾਕੀ ਚਮਾਰ ਤੇ ਜੁੱਤੀਆਂ ਬਣਾਉਣ ਵਾਲੇ ਵੀਹ ਘਰ ਸਾਰੇ ਸਾਡੇ ਪਿੰਡ 'ਚ।
ਅੱਛਾ। ਹਾਂਜੀ। ਠੀਕ। ਹਾਂਜੀ।
ਇੱਕ ਘਰ ਚੂੜਿਆਂ ਦਾ ਤਾ, ਭਾਨਾ ਉਹਦਾ ਨਾਂ ਤਾਂ ਚੂੜੇ ਦਾ ਹੁਣ ਵੀ ਮੈਨੂੰ ਯਾਦ ਹੈ।
ਹਾਂਜੀ।
ਚਮਾਰਾਂ ਦੇ ਨਾਂ ਵੀ ਕਈਆਂ ਦੇ ਯਾਦ ਨੇ। ਇਹ ਬਾਹਮਣਾਂ ਦੇ ਨਾਂ ਇੱਕ ਨਾਂ ਲੱਖਾ ਰੱਖਾ ਤਾ, ਇੱਕ ਨਾਂ ਲੇਖੂ ਤਾ, ਉਹਨਾਂ ਦੋਹਾਂ ਦੀ ਔਲਾਦ ਤੀ।
ਅੱਛਾ।
ਆ ਜਿਹੜੇ ਬਾਲੇ ਦੇ ਬਸ਼ੀਰ ਨਾਲ ਪੜ੍ਹਦੇ ਤੇ ਨਾ, ਉੱਦਣ ਇੰਟਰਵਿਊ ਹੋਇਆ ਤਾਂ ਉਹ ਰੱਖੇ ਦਾ ਪੁੱਤ ਹੈ, ਉਹਨੂੰ ਮੈਂ ਜਾਣਦਾ।
ਅੱਛਾ। ਹਾਂਜੀ। ਅੱਛਾ।
ਹਾਂ, ਬਾਕੀ ਆਹ
ਸਹੀ ਸਹੀ।
ਘਰਾਂ ਨੂੰ ਵੀ ਜਾਣਦੇ ਸੀ ਤੁਸੀਂ, ਹੈਂ?
ਹਾਂ, ਇੱਕ ਨਾਂ ਭਗਤਾ ਤਾ, ਇੱਕ ਨਾਂ ਭੋਲੂ ਤਾ, ਇੱਕ ਸੰਗੂ ਤਾ ਬੁੜਾ ਉਹਨਾਂ ਦਾ ਚਾਚਾ।
ਅੱਛਾ। ਅੱਛਾ। ਅੱਛਾ।
ਇਹ ਜਿਹੇ ਨਾਂ ਤੇ ਬੁੜੇ ਨਾਂ ਭਾਨਾ ਤਾ, ਜਿਹੜਾ ਚਮਾਰ ਚੂੜਿਆਂ ਦਾ ਤਾ।
ਅੱਛਾ।
ਉਹਦੇ ਮੁੰਡੇ ਨਾਂ ਇੱਕ ਨਾਂ ਭਤੀ ਭਾਣਜੇ ਨਾਂ ਮੇਲੂ ਤਾ। ਤੇ ਝੋਰ ਤੇ ਸਾਡੇ ਪਿੰਡ ਦੇ ਜਿਹੜੇ ਉਹਨਾਂ ਦੇ ਕਈਆਂ ਦੇ ਨਾਂ ਦੇ ਮੈਨੂੰ ਯਾਦ ਨੇ।
ਝੀਰ ਵੀ ਬੈਠੇ ਸੀਗੇ?
ਹਾਂ, ਝੀਰ ਵੀ ਸੀਗੇ ਹਿੰਦੂ।
ਅੱਛਾ, ਉਹ ਵੀ ਦੱਸਿਓ ਮੈਨੂੰ।
ਆਹੋ, ਝੋਰ ਦਾ ਇੱਕ ਦਾ ਨਾਂ ਲਹਿਣਾ ਤਾਂ, ਉਹਦੇ ਪੁੱਤ ਤੇ ਦੋ, ਬੜੇ ਨਾਂ ਭੋਲਾ, ਛੋਟੇ ਨਾਂ ਜੰਗੀਰ।
ਅੱਛਾ।
ਇੱਕੋ ਜੰਗੀਰ ਦਾ ਮੁੰਡਾ ਉੱਥੇ ਫਿਰ ਸਾਡੇ ਹੁੰਦੇ ਹੀ ਕਿਤੇ ਹੱਲੇ ਹੁੱਲੇ ਮਾਰਿਆ ਗਿਆ ਤਾਂ ਉਹਦਾ ਨਾਂ ਜੱਗਾ ਤਾ।
ਲੜਾਈ।
ਇਹ ਘਰ ਝੋਰਾਂ ਦੇ ਤੇ ਸਾਡੇ, ਉਹ ਵੀ ਭੱਠੀਆਂ ਕਰਦੇ ਸੀ ਝੋਰ ਹਿੰਦੂ ਤੇ ਉਹ।
ਠੀਕ। ਤੁਹਾਡੇ ਤੁਹਾਡੇ ਹਮ ਉਮਰ ਜਿਹੜੇ ਸੀਗੇ ਕੋਈ, ਉਹਨਾਂ ਦਾ ਨਾਮ ਦੱਸਿਓ ਜਿਹੜੇ।
ਤੇ ਇਹ ਉਹ ਮੇਰੇ ਹਮ ਉਮਰ ਤਾਂ ਇੱਕ ਕਰਨੈਲ ਤਾ ਸੁੰਦਰ ਦਾ, ਇੱਕ ਚੰਨਣ ਸਿੰਘ ਦਾ ਹੈਗਾ ਧਰਮ ਸਿਆਂ, ਇੱਕ ਉਹਦਾ ਭਾਈ ਤਾਂ ਛੋਟਾ ਗੁਰਦੇਵ, ਅਤੇ ਰਾਮ ਜੀ ਸੁਨਿਆਰ ਤਾਂ ਜਿਹੜਾ ਉਹ ਸਾਡਾ ਭਰਾ ਹੀ ਲੱਗਦਾ ਸਾਡੇ ਨਾਲ, ਵੈਸੇ ਬੱਚੜਵਾਲ ਤੋਂ ਉਮਰ ਨਾਲੋਂ ਜ਼ਿਆਦਾ ਤੀ, ਸਾਡੇ ਨਾਲ ਕੋਠਿਆਂ ਨਾਲ ਉਹਦੀ ਪਿੱਠ ਲੱਗਦੀ ਅਤੇ ਉਹ ਦੂਈ ਗਲੀ 'ਚ ਤਾਂ ਮੂੰਹ ਤਾ।
ਅੱਛਾ। ਅੱਛਾ। ਠੀਕ। ਅੱਛਾ।
ਹਾਂ, ਇੱਕ ਨਾਤੀ ਸੁਨਿਆਰ ਤਾ, ਇੱਕ ਰਾਮ ਜੀ, ਦੋਵੇਂ ਸੁਨਿਆਰਾਂ ਦੇ ਘਰ ਤੇ ਸਾਡੇ ਕੋਲ।
ਅੱਛਾ।
ਹਾਂ, ਉਹ ਵੀ ਹਿੰਦੂ ਤੇ।
ਠੀਕ। ਇਹ ਉੱਥੇ ਤੇ ਲੋਕ ਜਿਹੜੇ ਸੀਗੇ, ਉਹਨਾਂ ਦੇ ਨਾਲ ਤੁਹਾਡਾ ਬਿਹੇਵ ਕਿੱਦਾਂ, ਯਾਨੀ ਕਿ ਤੁਹਾਡਾ ਮਿਲਣਾ ਜੁਲਣਾ ਕਿੱਦਾਂ ਸੀਗਾ?
ਮਿਲਣਾ ਜੁਲਣਾ ਤਾਂ ਬਹੁਤ ਜ਼ਿਆਦਾ ਤਾਂ ਕੋਈ ਪਤਾ ਹੀ ਨਹੀਂ ਤਾਂ ਵੀ ਇਹ ਗੈਰ ਮੁਸਲਮ ਨੇ ਜਾਂ ਮੁਸਲਮਾਨ ਨੇ, ਇੰਨੀ ਮੁਹੱਬਤ ਸੀ।
ਇੰਨੀ ਮੁਹੱਬਤ ਸੀਗੀ? ਕਿਆ ਬਾਤ ਆ।
ਹਾਂ,
ਕੋਈ ਗੁਰਦੁਆਰਾ ਵੀ ਸੀਗਾ ਉਹਦੇ ਵਿੱਚ ਤਾਇਆ ਜੀ?
ਨਾ, ਧਰਮਸ਼ਾਲਾ ਬਣਾ ਕੇ ਦਿੱਤੀ ਮੁਸਲਮਾਨਾਂ ਨੇ ਉਹਨਾਂ ਨੂੰ।
ਅੱਛਾ ਅੱਛਾ, ਧਰਮਸ਼ਾਲਾ, ਠੀਕ ਠੀਕ।
ਹਾਂ, ਧਰਮਸ਼ਾਲਾ ਤੀ ਉਹ ਜੇਠੂ ਲੰਬੜਦਾਰ ਦੇ ਘਰ ਦੇ ਐਨ ਮੋਹਰੇ ਤੀ।
ਸਹੀ ਸਹੀ। ਅੱਛਾ ਅੱਛਾ ਅੱਛਾ, ਠੀਕ ਠੀਕ।
ਹਾਂ, ਉਸੇ ਗਲੀ 'ਚ ਫਿਰ ਗਾਹਾਂ ਜਾ ਕੇ ਸੁਨਿਆਰਾਂ ਦੇ ਘਰ ਤੋਂ ਉਸੇ ਚੰਨਣ ਸਿੰਘ ਦਾ ਤਾ, ਜਿਹਦੇ ਮੁੰਡੇ ਨੂੰ ਧਰਮ ਸਿੰਘ ਤਾ।
ਠੀਕ ਠੀਕ।
ਗਾਹਾਂ ਜਾ ਕੇ ਇੱਕ ਬਾਬੂ ਜੀ ਹੋਰ ਤਾ, ਉਹ ਵੀ ਹਿੰਦੂ ਤਾ, ਉਹ ਵੀ ਥਾ ਮੌਜੂਦ, ਉਹਦੇ ਪੁੱਤ ਪੱਤ ਬਥੇਰੇ ਨਿਆਣੇ ਜੀ।
ਅੱਛਾ। ਠੀਕ ਠੀਕ। ਉਹਦੇ ਪੁੱਤਾਂ ਦੇ ਨਾਂ ਦਾ ਕਿਸੇ ਤੁਹਾਡੇ ਜ਼ਿਹਨ ਦੇ ਵਿੱਚ ਹੋਵੇ?
ਨਹੀਂ, ਉਹ ਨਹੀਂ ਮੇਰੇ ਜ਼ਿਹਨ 'ਚ, ਝੋਰ ਦਾ ਘਰ ਦੂਰ ਤਾ ਸਾਡੇ ਤੋਂ ਵਾਹਵਾ।
ਠੀਕ ਠੀਕ।
ਇਹ ਇਹ ਇਹਨਾਂ ਦੇ ਬਾਹਮਣਾਂ ਦੇ ਨਾਂ ਯਾਦ ਨੇ। ਇੱਕ ਦੇ ਮੁੰਡੇ ਨਾਂ ਲੇਖੂ ਦੇ ਨਾਂ ਮਧੂ ਤਾ, ਇੱਕ ਆ ਜਿਹੜਾ ਬਸੀਰ ਨਾਲ ਪੜ੍ਹਦਾ ਉੱਦਣ ਮੇਰੇ ਯਾਦ ਨਹੀਂ, ਗੁਰਦੇਵ ਕੋਈ ਇਹੋ ਜਿਹਾ ਨਾਂ ਹੈ।
ਹਾਂਜੀ। ਅੱਛਾ।
ਉਹ ਜਗਨਨਾਥ ਉਹਦਾ ਨਾਂ ਤਾਂ, ਜਿਹੜਾ ਆਪਣੀ ਦੁਕਾਨ ਵਾਲਾ ਖੱਤਰੀ ਦੁਕਾਨ ਕਰਦਾ ਤਾ, ਉਹਦੇ ਮੁੰਡੇ ਨਾਂ ਤਾਂ ਜਗਨਨਾਥ।
ਜਗਨਨਾਥ, ਅੱਛਾ।
ਹਾਂ, ਇੱਕ ਤਰਖਾਣ ਤੇ ਜਿਹੜੇ ਉਹ ਤਿੰਨ ਚਾਰ ਭਾਈ ਤੇ ਬੜੇ ਨਾਂ ਦੇਵਾ ਤਾ, ਛੋਟੇ ਨਾਂ ਰੋਡੂ, ਉਹ ਤੇ ਛੋਟੇ ਨਾਂ ਗਿੱਧੂ।
ਅੱਛਾ।
ਗਿੱਧੂ ਦੇ ਜਿਹੜੇ ਦੋ ਪੁੱਤ ਤੇ ਨਾ, ਗਿੱਧੂ ਬੁੜੇ ਦਾ ਵੀ ਤਾਇਆ ਤਾਂ ਅਸੀਂ ਕਹਿੰਦੇ ਤੇ ਉਹਨੂੰ, ਉਹਦੇ ਨਾਲ ਵੀ ਸਾਡਾ ਬਹੁਤ ਮਾਲ ਜੋੜ ਤਾ।
ਹਾਂਜੀ।
ਜਦੋਂ ਫੌਤ ਹੋਇਆ, ਜਦ ਵੀ ਉਹਦਾ ਪੁੱਤ ਸਾਡੇ ਘਰ ਆਇਆ, ਉਹਦੇ ਨਾਲ ਜਗੀਰ ਤਾ।
ਇੱਕ ਮਿੰਟ। ਅੱਛਾ।
ਆਖਰੀ ਲਫ਼ਜ਼ ਹੈ ਇਹ।
ਹਾਂ, ਇੱਕ ਤੁਸੀਂ ਹਕੀਮ ਦੱਸਦੇ ਹੁੰਦੇ ਸੀਗੇ।
ਆਹ
ਜਦੋਂ ਕਹਿੰਦੇ ਸੀ ਜਰਕਾਨ ਹੋ ਗਿਆ ਸੀਗਾ।
ਹਾਂ, ਜਲਕਾਨ ਉਹ ਉਹੀ ਸੁਨਿਆਰ ਲਿਆਇਆ ਤਾਂ ਦਵਾ ਮੇਰੇ ਖਾਤਰ ਰਾਮ ਜੀ।
ਅੱਛਾ।
ਹਾਂ, ਉਹ ਲਿਆ। ਮੈਂ ਕੋਠੇ ਪਰ ਮੇਰੇ ਮੇਰੀ ਮਾਂ ਨੇ ਕਹਿੰਦਾ ਕਿਵੇਂ, ਕਹਿੰਦੀ ਕਿਆ ਕਰ ਰਹਾ ਹੈ, ਜਲਕਾਨ ਤੇ ਤਾਂ ਆਰਾਮ ਨਹੀਂ ਆਉਂਦਾ ਬਸ਼ੀਰ ਨੂੰ। ਇਹਦਾ ਕਹਿ ਮੇਰੇ ਸਹੁਰੀ ਇੱਕ ਹਕੀਮ ਹੈ, ਮੈਂ ਦਵਾ ਲਿਆਵਾਂ? ਕਹਿੰਦੀ ਲੈ ਆਈ। ਲਓ ਮੈਨੂੰ ਦੇ ਦਿੱਤੀ ਦਵਾ, ਅੱਜ ਵੀ ਮੇਰੇ 'ਚ ਉਹ ਦਵਾਈ ਦਾ ਅਸਰ ਹੈ। ਵੀ ਤੂੰ ਦੇਖ ਲੈ ਇੰਨੀ ਇੰਨੀ।
ਅੱਛਾ, ਐਦਾਂ ਐਦਾਂ ਦੀ ਸ਼ਾਨਦਾਰ ਦਵਾਈ ਸੀ।
ਹਾਂ, ਤਾਂ ਨਾ ਕੋਈ ਪੈਸਾ ਨਾ ਪਾਈ, ਐਡੀ ਵਾਰੀ ਗਠੜੀ ਲਿਆ ਉਹ ਬੰਨ੍ਹ ਕੇ।
ਅੱਛਾ। ਉਹ
ਸੇਰ ਕਹਿੰਦਾ ਦੁੱਧ ਸ਼ਾਮ ਨੂੰ ਜਮਾ ਲੈਣਾ, ਸਵੇਰੇ ਅੰਦਰ ਰਿੜਕੋ ਪੀਣਾ ਤੇ ਦੋ ਚਮਚੇ ਵੱਡੇ ਉਹ ਖਾਣੇ, ਤੇ ਫਿਰ ਦਿਨੇ ਛੋਲਿਆਂ ਦੀ ਰੋਟੀ ਦੇਣੀ, ਬੇਸਣੀ ਪਕਾ ਕੇ ਰੁੱਖੀ ਘੇ 'ਚ ਚੂਰ ਕੇ।
ਵਾਹ ਜੀ ਵਾਹ, ਇੰਨੀਆਂ ਮੁਹੱਬਤਾਂ ਸੀ ਦੇਖ ਲਓ ਉਹਨੇ ਤੁਹਾਡੇ ਵਾਸਤੇ।
ਹਾਂ, ਇੰਨੀ ਗੱਲ ਕਰੀ ਉਹਨੇ, ਦੂਏ ਪਾਸੇ ਬਾਜ ਮਾਰ ਕੇ ਉਹਨੇ ਪੁੱਛਿਆ ਮੇਰੀ ਮਾਂ ਨੂੰ, ਹਾਂ ਵੀ ਇਹ ਜੇ ਨਹੀਂ ਰਾਜੀ ਮੇਰਾ ਕੋ ਉੱਥੇ ਮੈਂ ਸਹੁਰੇ ਚੱਲਿਆ, ਉੱਥੇ ਹਕੀਮ ਹੈ, ਮੈਂ ਦਵਾਈ ਲਿਆਵਾਂ?
ਅੱਛਾ।
ਮਾਂ ਕਹਿੰਦੀ ਲੈ ਆਈ। ਉਹ ਬਸ ਲੈ ਕੇ ਆਇਆ ਵਿਚਾਰਾ, ਲੈ ਉਹਦੇ 'ਚ ਮੈਨੂੰ ਅੱਜ ਵੀ ਮੈਨੂੰ ਉਸ ਦਵਾਈ ਦਾ ਅਸਰ ਹੈ ਜੀ।
ਅੱਛਾ। ਕਿਆ ਬਾਤ ਹੈ।
ਆਹ ਇੰਨੀ ਮੈਨੂੰ ਮਾਫਕ ਆਈ ਉਹ।
ਠੀਕ ਠੀਕ।
ਮੈਂ ਤਾਂ ਇਹ ਕਹਿੰਦਾ ਕਿ ਮੇਰੀ ਜੱਦ 'ਚ ਜਲਕਾਨ ਨਹੀਂ ਹੋ ਸਕਦਾ।
ਕਿਆ ਬਾਤ ਹੈ, ਐਦਾਂ ਦਾ ਨੁਕਸਾ ਸੀਗਾ।
ਆਹ ਇਹੋ ਜਿਹਾ ਨੁਕਸਾ ਤਾਂ ਉਹ।
ਤੇ ਅੱਛਾ, ਉੱਥੇ ਅ, ਖੂਹ ਕਿੰਨੇ ਸੀਗੇ ਭੱਟੀਆਂ ਦੇ ਵਿੱਚ ਤੁਸੀਂ ਕਹਿੰਦੇ?
ਖੂਹ ਤੇ ਸਾਰੇ ਕੁੱਲੋਂ ਹਮ ਅਠਾਈ ਤੇ ਜਿਹੜੇ ਦੋ ਤਿੰਨ ਵਿੱਚੋਂ ਗੈਰ ਆਬਾਦ ਪਏ ਤੇ ਦੋ ਤੇ ਗੈਰ ਆਬਾਦ ਮੇਰੀ ਸਮਝ ਤਾਂ, ਬਾਕੀ ਸਾਰੇ ਚੱਲਦੇ ਨੇ।
ਅੱਛਾ। ਸਹੀ ਸਹੀ। ਅੱਛਾ, ਉਹ ਕਹਿੰਦੇ ਤੁਹਾਨੂੰ ਨਾਂ ਹਲੇ ਵੀ ਯਾਦ ਆ ਹੈਂ?
ਹਾਂ ਜੀ, ਮੈਨੂੰ ਸਾਰੇ ਨਾਂ ਆਉਂਦੇ ਨੇ।
ਅੱਛਾ।
ਸੱਤ ਪਿੰਡ ਵਾਲੇ ਪਾਸੇ ਤੇ ਤੇ ਬਾਕੀ ਜੀਟੀ ਰੋਡ ਤੋਂ ਬਾਕੀ ਲਹਿੰਦੇ ਪਾਸੇ ਤੇ।
ਹਾਂਜੀ।
ਸੱਤ ਪਹਿਲਾਂ ਬੁੱਢਣ ਵਾਲਾ, ਫਿਰ ਖੱਤੜੀਆਂ ਵਾਲਾ, ਛੱਜੂ ਵਾਲਾ, ਫਿਰ ਕਾਜ਼ੀਆਂ ਵਾਲਾ, ਫਿਰ ਮਾਲੀ ਦਾ, ਫਿਰ ਰਤੋਆਣਾ, ਫਿਰ ਬਾਹਮਣ ਵਾਲਾ।
ਅੱਛਾ।
ਇਹ ਸੱਤ ਖੂਹ ਪਿੰਡ ਵਾਲੇ ਪਾਸੇ ਤੇ।
ਠੀਕ ਠੀਕ।
ਆਹ ਦੂਏ ਪਾਸੇ ਜਿਹੜੇ ਤੇ ਉਹ ਫਿਰ ਉਹ ਵੀ ਇੰਨੇ ਹੀ ਤੇ ਉਹ ਬਹੁਤ ਮੈਨੂੰ ਸਾਰੇ ਯਾਦ ਨੇ ਜੀ ਠੀਕ।
ਉਹਨਾਂ ਦਾ ਨਾਂ ਉਹ ਖੂਹਾਂ ਦਾ?
ਉਹਨਾਂ ਨਾਲ ਇੱਕ ਨਾਂ ਰੰਗੀਆਂ ਵਾਲਾ, ਮੱਲੂਆਣਾ, ਫਲਾਹੀ ਵਾਲਾ, ਸਰੀਂ ਵਾਲਾ, ਟਾਹਲੀ ਵਾਲਾ, ਆਪਣੇ ਮਿਲਖ ਵਾਲਾ, ਗੋਰਾ, ਫਿਰ ਅਗਲਾ ਰੋੜੀ ਵਾਲਾ, ਦੂਆ ਰੋੜੀ ਵਾਲਾ, ਇਹ ਬੁਰਜ ਵਾਲਾ, ਲੰਬੜਦਾਰਾਂ ਦਾ, ਨੀਵੇਂ ਥੇ ਵਾਲਾ, ਉੱਚੇ ਥੇ ਵਾਲਾ, ਨਵਾਂ, ਇਹ ਖੂਹ ਤੇ ਜਿਨ੍ਹਾਂ ਦੇ ਦੋ ਤਿੰਨ ਨੌ ਵਿੱਚ ਹੈ ਜੀ ਜਿਹੜੇ ਗੈਰ ਆਬਾਦ ਤੇ ਪੌ ਵਾਲਾ ਤਾਂ ਇੱਕ ਉਹਦੀ ਮੱਡੀ 'ਚ ਕੋਈ ਨਹੀਂ ਸੜਕ ਜਾਂਦੀ ਤੀ ਉਹਦੇ।
ਅੱਛਾ। ਵਾਹ ਜੀ ਵਾਹ। ਸਹੀ। ਡੰਗਰਾਂ ਨੂੰ ਜਿੱਥੇ ਪਾਣੀ ਪੂਣੀ ਪਿਲਾਉਂਦੇ ਸੀ, ਉਹ ਕਿੱਥੇ ਸੀ ਤਲਾਅ ਛੱਪੜ ਤੁਹਾਡਾ?
ਉਹ ਛੱਪੜ ਸਾਡਾ ਦੋ ਤਾਂ ਸੀਗੇ ਜਦ ਇਹ ਜੀਟੀ ਰੋਡ ਦੇ ਹਦੂਦ, ਜੀਟੀ ਰੋਡ ਦੇ ਵਿੱਚ ਪਿੰਡ ਦੇ ਨਾਲ ਇੱਕ, ਫਿਰ ਦੂਏ ਪਾਸੇ ਤਾਂ ਮਸਜਿਦ ਵਾਲੇ ਪਾਸੇ।
ਅੱਛਾ।
ਉਹ ਬਹੁਤ ਬੜਾ ਤਾ, ਉਹ ਤਾਂ ਤਿੰਨ ਚਾਰ ਕਿੱਲਿਆਂ 'ਚ ਤਾ, ਐਡਾ ਬੜਾ ਤਾ।
ਠੀਕ ਠੀਕ। ਐਡਾ ਵੱਡਾ ਸੀਗਾ? ਵਾਹ।
ਇੱਕ ਪਾਸੇ ਰੇਲ ਨੂੰ ਰਾਹ ਜਾਂਦਾ ਤਾ ਉਹਦੇ 'ਚ ਛੱਜੂ ਵਾਲੇ ਖੂਹ ਨੂੰ, ਦੂਏ ਪਾਸੇ ਕੌੜੀ।
ਅੱਛਾ, ਇੱਕ ਮਿੰਟ। ਅੱਛਾ, ਮਸਜਿਦ ਦੇ ਕੋਲ ਜਿਹੜਾ ਤਲਾਬ ਸੀ, ਹੈਂ?
ਹਾਂ, ਦੂਏ ਪਾਸੇ ਇੱਕ ਅਤੋਣਾ ਖੂਹ ਆਉਂਦਾ ਨਾ ਮਾਲੀ ਦਿੰਦਾ ਤੇ ਅੱਗੇ ਫਿਰ ਕੌੜੀ ਨੂੰ ਜਾਂਦਾ ਤਾ ਉਹ ਪਹਾ।
ਅੱਛਾ। ਸਹੀ ਸਹੀ।
ਇਹ ਦੋ ਰਾਹਾਂ ਦੇ ਵਿਚਾਲੇ ਮਸਜਿਦ ਤੀ, ਨਾਲੇ ਤਕੀਆ ਤਾ, ਨਾਲੇ ਟੋਭਾ ਤਾ, ਇਹਨਾਂ ਦੇ ਦਰਮਿਆਨ 'ਚ ਤਾ, ਕੋਣੇ ਦੇ ਵਿੱਚ।
ਠੀਕ ਠੀਕ। ਹੂੰ ਹੂੰ। ਇਹ ਤੇ ਅੱਛਾ, ਜ਼ਮੀਨ ਕਿੰਨੀ ਕੁ ਸੀਗੀ ਆਪਣੇ ਉੱਥੇ?
ਕੁੱਥੋਂ ਆਏ ਨਹੀਂ ਕਰ। ਜ਼ਮੀਨ ਸਾਡੇ ਬਾਈ ਉਹਨਾਂ ਦੇ ਕੁੱਲੋ ਹਮ ਛੇ ਕਿੱਲੇ ਤੇ ਨਾ ਤਾਏ ਦੇ ਪੁੱਤਾਂ ਦੇ ਪਾ ਕੇ ਛੇਆਂ ਭਰਾਵਾਂ ਦਾ ਅੱਧਾ ਮੁਰੱਬਾ ਤਾ ਸਾਡਾ।
ਅੱਛਾ ਅੱਛਾ। ਉਹ ਉਹਨਾਂ ਉਹ ਤੁਸੀਂ ਆਪਣੇ ਤਾਏ ਚਾਚਿਆਂ ਦੇ ਉਹ ਜਿਹੜੇ ਉਹਨਾਂ ਦੇ ਨਾਂ ਵੀ ਦੱਸਿਓ, ਕੀ ਕੀ ਨਾਂ ਸੀ?
ਉਹਦਾ ਮੇਰੇ ਮੇਰੇ ਵਾਲਦ ਨੂੰ ਅਲੀ ਮੁਹੰਮਦ ਤਾਂ ਦਰਮਿਆਨ ਵਾਲਾ ਤਾਂ ਬੜਾ ਸਾਡਾ ਤਾਇਆ ਤਾਂ ਲਾਹੀ ਤਾਂ ਉਹ ਤੇ ਛੋਟਾ ਸਾਡਾ ਚਾਚਾ ਤਾਂ ਇਬਰਾਹੀਮ।
ਅੱਛਾ।
ਤਿੰਨ ਇਹਨਾਂ ਦੇ ਤਾਏ ਦੇ ਪੁੱਤ ਤੇ ਬੜੇ ਨੂੰ ਅੱਲਾ ਬਖਸ਼, ਦੂਏ ਨੂੰ ਅਲੀ ਸ਼ੇਰ, ਛੋਟੇ ਨੂੰ ਪੀਰੂ।
ਪੀਰੂ, ਅੱਛਾ ਅੱਛਾ।
ਹਾਂ, ਇਹ ਭਾਈ ਉਹਨਾਂ ਦੇ ਤਾਏ ਦੇ ਪੁੱਤ ਤੇ
ਹੂੰ ਹੂੰ। ਅੱਛਾ, ਖੇਡਦੇ ਖੂਡਦੇ ਕਿੱਦਾਂ ਹੁੰਦੇ ਸੀ ਤੁਸੀਂ, ਯਾਨੀ ਕਿ ਆਪ ਜਦੋਂ ਫਾਰਗ ਵਕਤ ਹੋ ਜਾਣਾ?
ਸਕੇ। ਫਰਦ ਵਕਤ ਹੁੰਦਾ ਤਾਂ ਜ਼ਿਆਦਾਤਰ ਉਸ ਜ਼ਮਾਨੇ 'ਚ ਖਰੋਟ ਜਾਂ ਕੋਡੀਆਂ ਨਾਲ ਖੇਡਦੇ ਹੁੰਦੇ ਤੇ।
ਅੱਛਾ।
ਆਹ ਤੇ ਜਦ ਨਾ
ਅਹ ਕਿੱਦਾਂ ਕੋਈ ਦੁਸ਼ਵਾਰੀ ਤਾਂ ਨਹੀਂ ਹੋਈ ਤੁਹਾਨੂੰ?
ਨਹੀਂ, ਰਾਹ 'ਚ ਤਾਂ ਖੈਰ ਕੋਈ ਨਹੀਂ ਹੋਈ ਹੁਸ਼ਿਆਰੀ। ਪਹਿਲਾਂ ਦੋ ਦਿਨ ਪਹਿਲਾਂ ਸਾਡੀ ਤਲਾਸ਼ੀ ਉਹਨੇ ਲੈ ਲਈ ਤੀ ਨਾਜ਼ਮ ਨੇ, ਸੁਪਰਡੈਂਟ ਨੇ ਆ ਕੇ, ਤੇ ਟੂੰਬਾਂ ਤੇ ਲਿਖ ਕੇ ਕੱਪੜੇ ਨਾਲ ਉਹ ਪੇਟੀਆਂ ਦੋ ਭਰ ਕੇ ਲੈ ਗਏ।
ਅੱਛਾ।
ਗੱਡੀ 'ਚ ਆਏ ਦੋਵੇਂ ਅਫੀਸਰ।
ਸਹੀ।
ਉਹਨਾਂ ਨੇ ਅਗਲੇ ਦਾ ਵਜਨ ਕਰਨਾ ਟੂੰਬਾਂ ਦਾ, ਫਿਰ ਪੈਸੇ ਲਿਖਣੇ ਵੀ ਇੰਨੇ ਇਹਦੇ ਕੋਲ ਪੈਸੇ ਲਏ ਨੇ, ਇਹ ਤੁਹਾਨੂੰ ਪਾਕਿਸਤਾਨ ਬਾਰਡਰ 'ਤੇ ਮਿਲਣਗੇ ਜਾ ਕੇ।
ਮਿਲੀ ਫਿਰ ਕੋਈ ਸ਼ੈ?
ਲੈ ਮਿਲਣਾ ਕੀ ਤਾਂ ਆਪਣੇ ਉਹ ਲੁੱਟ ਕੇ ਲੈ ਗਏ ਸਾਨੂੰ ਸਾਰੇ ਪਿੰਡ ਦੇ।
ਸਹੀ ਸਹੀ।
ਮਗਰ ਚੌਕੀਦਾਰ ਮਿੰਟ ਮਿੰਟ ਬਾਅਦ ਭੇਜੀ ਜਾਂਦੇ ਤੇ ਲੰਬੜਦਾਰ, ਉਹ ਕਹਿੰਦੇ ਆਪਣੇ ਆਪਣੇ ਸਾਮੀ ਬਾਰਾਂ ਨੂੰ ਮੰਗਾਓ।
ਨੰਬਰਦਾਰ, ਅੱਛਾ, ਨੰਬਰ ਉਹ ਮੇਰੇ ਜ਼ਿਹਨ 'ਚ ਨਹੀਂ ਰਿਹਾ, ਨੰਬਰਦਾਰ ਕਿੰਨੇ ਸੀਗੇ ਭੱਟੀਆਂ ਦੇ ਜੀ?
ਨੰਬਰਦਾਰ ਚਾਰ ਤੇ ਇੱਕ ਗੈਰ ਮੁਸਲਮ ਤਾਂ ਜਿਹੜਾ ਜੇਠੂ ਤਾਂ, ਤਿੰਨ ਮੁਸਲਮਾਨ ਤੇ।
ਉਹ ਕਿਹੜੇ ਕਿਹੜੇ ਸੀਗੇ?
ਇੱਕ ਦਾ ਨਾਂ ਕਾਸਬ, ਇੱਕ ਦਾ ਨਾਂ ਅੱਲਾ ਬਖਸ਼, ਇੱਕ ਦਾ ਨਾਂ ਮਾਮਦੀਨ।
ਸਹੀ। ਹਾਂਜੀ। ਠੀਕ ਠੀਕ।
ਉਹਨਾਂ ਦੇ ਵਾਲਦ ਤੇ ਜਿਹੜੇ ਉਹ ਕਾਸਬ ਦੇ ਬਾਪ ਦਾ ਨਾਂ ਸੀਗਾ ਬਖਤਾ, ਮਾਮਦੀਨ ਦੇ ਬਾਪ ਦਾ ਨਾਂ ਤਾਂ ਮੁਹੰਮਦਾ, ਤੇ ਦੂਏ ਦਾ ਅੱਲਾ ਬਖਸ਼ ਦਾ ਮੈਨੂੰ ਨਹੀਂ ਪਤਾ।
ਸਹੀ। ਹਾਂਜੀ।
ਇਹ ਤਾਨੀ ਦਾ ਤਾਂ ਜਿਹੜਾ ਜੇਠੂ ਤਾ, ਜੇਠੂ ਵੀ ਨੰਬਰਦਾਰ ਤਾਂ।
ਸਹੀ ਸਹੀ। ਫਿਰ ਉੱਥੇ ਕੈਂਪਾਂ ਦੇ ਵਿੱਚ ਕਿੱਦਾਂ ਬੜੀਆਂ ਮੁਸ਼ਕਲਾਂ ਆਈਆਂ ਹੋਣੀਆਂ ਤਾਂ ਜੀ, ਲਾਸ਼ਾਂ ਲੂਸ਼ਾਂ ਕਿੱਦਾਂ ਰਾਹ 'ਚ ਤੁਹਾਨੂੰ ਵੱਡ
ਹਾਂ, ਤੇ ਫਿਰ ਸਾਨੂੰ ਤਾਂ ਸਾਡੇ ਕੋਲ ਗੱਡੇ ਤੇ ਅਸੀਂ ਆਪਣੇ ਬਿਮਾਰ ਠਮਾਰ ਗੱਡੇ ਪਰ ਬੈਠ ਜਾਂਦੇ ਤੇ ਬਾਕੀ ਤੁਰਦੇ ਤੇ।
ਹੂੰ।
ਅਸੀਂ ਸੱਤਵੇਂ ਦਿਨ ਆਏ ਹਾਂ ਕਸੂਰ ਭੱਟੀਆਂ ਤੇ ਤੁਰ ਕੇ।
ਸਹੀ ਸਹੀ। ਅੱਛਾ।
ਆਹ ਪਹਿਲਾ ਪੜਾਅ ਸਾਡਾ ਦੋਰਾਹਾ, ਫਿਰ ਜਗਿਆਣਾ, ਫਿਰ ਲੁਧਿਆਣਾ, ਫਿਰ ਮੋਗਾ, ਫਿਰ ਜਗਰਾਵਾਂ, ਫਿਰ ਆਖਰ ਇੱਕ ਉੱਧਰ ਬਹੁਤ ਲੰਬਾ ਸਫ਼ਰ ਦਾ ਦਾਖਾਂ ਦਾ ਪੜਾਅ ਤਾ ਉੱਧਰ ਫਿਰੋਜ਼ਪੁਰ ਪਾਰ ਕਰਕੇ ਫਿਰ ਅਸੀਂ।
ਰਾਹ 'ਚ ਤੁਸੀਂ ਬੰਦੇ ਬੁੰਦੇ ਕਹਿੰਦੇ ਸੀ ਬਹੁਤ, ਯਾਨੀ ਕਿ ਬੰਦੇ ਵੱਢ ਹੋਏ ਹੋਏ ਸੀ ਕੋਈ, ਤੁਸੀਂ ਤਾਂ ਨਹੀਂ ਲਾਸ਼?
ਨਹੀਂ, ਉਹ ਨਹੀਂ ਤੇ ਸਾਡੇ ਪਰ ਪਹਿਰਾ ਤਾ।
ਅੱਛਾ, ਤੁਹਾਡੇ ਤੇ, ਸਹੀ ਸਹੀ ਹੈ।
ਹਾਂ, ਪਹਿਰਾ ਤਾ।
ਤੁਸੀਂ ਅਮਨ ਅਮਾਨ ਨਾਲੇ ਆਏ ਆ।
ਅਮਨ ਅਮਾਨ ਨਾਲ ਕੋਈ ਵੱਡ ਵਡਾਂਗਾ ਜਦ ਕੋਈ ਨਹੀਂ ਤਾਂ ਸਾਡੇ ਨਾਲ ਹੋਇਆ ਉੱਥੇ ਪਰ।
ਤੁਸੀਂ ਫਿਰ ਪਹਿਲਾਂ ਹੀ ਨਿਕਲੇ ਆ ਕਿਤੇ, ਹੈਂ?
ਨਹੀਂ, ਪਹਿਲਾਂ ਆਖਰ ਸਾਡਾ ਕਾਫਲਾ ਆਇਆ, ਬਿਲਕੁਲ ਆਖਰ 'ਚ।
ਅੱਛਾ ਅੱਛਾ, ਆਖਰ।
ਸਭ ਤੋਂ ਬਾਅਦ ਕੋਈ ਕਾਫਲਾ ਨਹੀਂ ਤਾ।
ਸਹੀ।
ਸਭ ਤੋਂ ਬਾਅਦ ਅੰਬਾਲਿਓਂ ਕੈਂਪ ਚੱਲਿਆ ਉਹ ਅੰਬਾਲਿਓਂ, ਫਿਰ ਰੌਜਿਆਂ ਵਾਲਾ ਵੀ ਉਹਦੇ 'ਚ ਰਲ ਗਿਆ ਜਿਸ ਤਰ੍ਹਾਂ ਉਹ ਪਹਿਲਾਂ ਹੋ ਗਿਆ ਤਾ।
ਸਹੀ। ਵਡਾਂਗਾ ਯਾਨੀ ਪਹਿਲਾਂ ਹੀ ਹੋਇਆ ਜਿਹੜਾ ਹੋਇਆ।
ਇਹ ਤਾਂ ਕੈਂਪ ਦੇ ਕਾਫਲਾ ਆਇਆ ਬਾਅਦ 'ਚ। ਇਹਦੀ ਹਿਫਾਜ਼ਤ ਤੇ ਡੋਗਰੇ ਕਰਦੇ ਆਲੇ ਦੁਆਲੇ ਦਸ ਦਸ ਫੁੱਟ 'ਤੇ ਉਹ ਖੜ੍ਹੇ ਹੁੰਦੇ ਤੇ ਨਾ ਕੋਈ ਕੋਈ ਬੰਦਾ ਉਹਨਾਂ ਨਾਲ ਗੱਲ ਕਰ ਸਕਦਾ, ਨਾ ਉਹ ਬਾਹਰ ਨਿਕਲਣ ਦਿੰਦੇ ਤੇ ਇਹਨਾਂ ਨੂੰ ਟਾਉਣੇ ਵਾਲਿਆਂ ਨੂੰ।
ਅੱਛਾ। ਹਾਂ।
ਹਿਫਾਜ਼ਤੀ ਤੇ ਉਹ ਸਾਡੇ।
ਸਹੀ।
ਹੁੰਦੇ ਸੀਗੇ ਉੱਥੇ?
ਉੱਥੇ ਖੇਡਦੇ ਤੇ ਕੌਡੀਆਂ ਦਾ ਕੁੰਡਲ ਪਾ ਕੇ ਉਹਦੇ ਨਾਲ ਢਾਕੇ ਨਾਲ ਕੌਡੀ ਬਾਹਰ ਕੱਢਣੀ ਤੇ ਜਾਂ ਫਿਰ ਖਰੋਟ ਖੇਡਣੇ ਜਾਂ ਰੀਠਿਆਂ ਨਾਲ ਖੇਡਣੇ, ਤੇ ਉਹ ਵੀ ਕੁੱਤੀ ਪੈਣੇ ਨਾਲ ਖੋਲ੍ਹਦੇ ਹੁੰਦੇ ਤੇ ਉਹ ਉਹੀ ਖੇਲ ਹੁੰਦੀ ਸੀ ਜ਼ਿਆਦਾਤਰ।
ਅੱਛਾ। ਸਹੀ ਸਹੀ।
ਹੋਰ ਤਾਂ ਇੰਨੀਆਂ ਖੇਲਾਂ ਹੈ ਹੀ ਨਹੀਂ ਤੀਆਂ ਜ਼ਿਆਦਾ।
ਆਮ ਹੀ ਆਮ ਹੀ ਤੁਸੀਂ ਸਾਰੇ ਯਾਨੀ ਕਿ ਜਿਹੜੇ ਵੀ ਜਿਹੜੇ ਮਰਜ਼ੀ ਮਜ਼ਹਬ ਦੇ ਮੁੰਡੇ, ਉਹਨਾਂ ਨੇ ਆਪਸ ਵਿੱਚ, ਹੈਂ, ਆਪਸ ਵਿੱਚ ਕੋਈ ਲੜਾਈ ਝਗੜਾ ਨਹੀਂ ਹੋਇਆ ਕਦੇ ਵੀ?
ਹਾਂ ਹਾਂ, ਆਮ ਹੀ ਸਾਰੇ ਆਮ ਇਕੱਠੇ ਹੀ ਖੇਡਦੇ ਹੁੰਦੇ ਤੇ ਸਾਰੇ। ਹਾਂ, ਨਾ ਕੋਈ ਸਾਡੇ ਡੰਗਰ ਵੀ ਨਹੀਂ ਜੁਦੇ ਰਹਿੰਦਾ। ਸੁੰਦਰ ਦਾ ਕਰਨੈਲ ਤਾਂ ਉਹ ਚੰਨ ਸਿੰਘ ਦਾ ਹੈਗਾ ਆਪਣੇ ਉਹ ਧਰਮ ਸਿੰਘ।
ਹਾਂਜੀ।
ਸਾਡੇ ਤਾਂ ਡੰਗਰ ਵੀ ਨਹੀਂ ਤਾਂ ਵੱਖਰੇ ਵੱਖਰੇ ਚੁਗਦੇ, ਇਕੱਠੇ ਹੀ ਚੁਗਦੇ ਹੁੰਦੇ ਤੇ ਜੇ ਨਖੇੜ ਲੈਣੇ ਇੱਕ ਦੂਏ ਨੂੰ ਰੰਭੀ ਜਾਂਦੇ ਤੇ। ਹਾਂ ਹਾਂ, ਜੇ ਅਲੱਗ ਵੀ ਕਰ ਲੈਣੇ ਤਾਂ ਵੀ ਡੰਗਰ ਵੀ ਨਹੀਂ ਤਾਂ ਜੁਦਾ।
ਜੇ ਅਲੱਗ ਅਲੱਗ ਵੀ ਕਰ ਲੈਣੇ। ਇਹ ਡੰਗਰਾਂ ਦੇ ਵਿੱਚ ਇੰਨੀ ਮੁਹੱਬਤ ਸੀਗੀ ਤੇ ਫਿਰ ਬੰਦਿਆਂ ਦੇ ਵਿੱਚ ਤਾਂ ਕਿੰਨੀ ਮੁਹੱਬਤ ਹੋਣੀ ਜੀ ਫਿਰ।
ਹਾਂ, ਬੰਦਿਆਂ 'ਚ ਵੀ ਇਹ ਤੇ ਵੀ ਜ਼ਿਆਦਾ ਸੀ, ਤਾਂ ਹੀ ਤਾਂ ਅਸੀਂ ਇਕੱਠੇ ਰਹਿੰਦੇ।
ਹਾਂਜੀ। ਤੇ
ਇਹ ਮੇਰੇ ਹਾਣੀ ਤੇ ਦੋਏ, ਇਹ ਧਰਮ ਸਿੰਘ ਵੀ ਚੰਨਣ ਸਿੰਘ ਦਾ, ਜਿਹੜਾ ਸੁੰਦਰ ਦਾ ਥਾਗਾ ਕਰਨੈਲ ਉਹ ਵੀ।
ਸਹੀ ਸਹੀ। ਸਹੀ।
ਹਾਂ,
ਤੁਸੀਂ ਫਿਰ ਆਪਣਾ ਤੁਹਾਨੂੰ ਕਿੱਦਾਂ ਇਤਲਾਹ ਮਿਲੀ ਜਿਸ ਟਾਈਮ ਯਾਨੀ ਕਿ ਉੱਥੋਂ ਉੱਠਣ ਲੱਗੇ?
ਉੱਠਣ ਲੱਗੇ ਤਾਂ ਪਹਿਲਾਂ ਹੀ ਪਤਾ ਤਾਂ ਸਾਨੂੰ ਕੰਮ ਪਿਆ ਹੁੰਦਾ ਤਾਂ ਵੀ ਅਸੀਂ ਕਿਹਾ ਵੀ ਇਹਦੇ ਨਾਲ ਅਸੀਂ ਰਲਣਾ। ਉਹ ਤਾਂ ਮਹਿਮਾ ਸਿੰਘ ਤਾਂ ਕਹਿੰਦਾ ਵੀ ਮੈਂ ਤੁਹਾਨੂੰ ਪਾਕਿਸਤਾਨ ਛੱਡ ਕੇ ਆਵਾਂ।
ਅੱਛਾ।
ਅਸੀਂ ਫਿਰ ਲੋਕ ਕਹਿੰਦੇ ਵੀ ਅੱਧਾ ਤਾਂ ਸਾਡੇ ਲੋਕ ਰੌਜੀ ਕੈਂਪ 'ਚ ਚਲੇ ਗਏ ਤੇ ਉੱਜੜ ਕੇ ਪਹਿਲਾਂ ਹੀ ਉਸ ਕੈਂਪ ਨਾਲ ਉੱਧਰੋਂ ਰਲ ਕੇ ਆਏ, ਅਸੀਂ ਫਿਰ ਇੱਥੋਂ ਰਲੇ ਪਿੰਡੋਂ।
ਠੀਕ ਠੀਕ ਠੀਕ। ਭੱਟੀਆਂ ਦੇ ਆਸ-ਪਾਸ ਵੀ ਕੋਈ ਪਿੰਡਾਂ 'ਚ ਤੁਸੀਂ ਜਾਂਦੇ ਹੁੰਦੇ ਸੀ ਘੁੰਮਣ ਫਿਰਨ ਉੱਦਾਂ?
ਹਾਂ,
ਕਿਹੜੇ ਕਿਹੜੇ ਪਿੰਡ ਸੀਗੇ ਉਹ ਭਲਾ?
ਰੌਣ, ਦੌਦਪੁਰ, ਕੌੜੀ, ਲਿਬੜਾ, ਬਹੁ ਮਾਜਰਾ, ਛੋਟਾ ਖੰਨਾ,
ਅ- ਅੱਛਾ।
ਆਪਣੇ ਰਸੂਲਡਾ, ਮਾਜਰੀ, ਬੜਾ ਖੰਨਾ, ਇਹ ਸਾਡੇ ਆਲੇ ਦੁਆਲੇ ਪਿੰਡਾਂ ਦੇ ਆਲੇ ਦੁਆਲੇ, ਸਾਡੇ ਪਿੰਡ ਦੇ ਆਲੇ ਦੁਆਲੇ ਦੇ ਪਿੰਡ ਨੇ ਸਾਰੇ ਇਹ।
ਹੂੰ ਹੂੰ। ਜਿੱਥੇ ਤੁਸੀਂ ਫਿਰਨ ਤੁਰਨ ਜਾਂਦੇ ਸੀ, ਹੈਂ?
ਹਾਂ, ਨਜ਼ਦੀਕ। ਹਾਂ, ਖੰਨੇ ਤਾਂ ਹਰ ਵੇਲੇ ਰੋਜ਼ ਹੀ ਜਾਂਦੇ ਤੇ ਉੱਥੇ ਤਾਂ ਸੁਬਾਹ ਸ਼ਾਮ ਕਾਰਖਾਨੇ ਜਾਣਾ ਹੁੰਦਾ ਜਾਂ।
ਸਹੀ। ਠੀਕ ਠੀਕ।